ਸਿੱਖੀ ਮੰਗਣ ਵਾਲੇ, ਉਹਨਾਂ ਦੇ ਘਰ ਵਿੱਚ ਇੱਕ ਬੰਦਾ ਪੈਦਾ ਹੋਇਆ, ਉਹਦਾ ਨਾਮ ਸੀ ਭਾਈ ਨਾਹਰ ਸਿੰਘ ਬਰਾੜ। ਭਾਈ ਨਾਹਰ ਸਿੰਘ ਬਰਾੜ ਗਿਆਨੀ ਜ਼ੈਲ ਸਿੰਘ ਦਾ ਮਿੱਤਰ ਸੀ। ਗਿਆਨੀ ਜ਼ੈਲ ਸਿੰਘ 1972 ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਗਿਆਨੀ ਨਾਹਰ ਸਿੰਘ ਬਰਾੜ ਜਿਹੜਾ, ਉਹ ਸੁਤੰਤਰਤਾ ਸੰਗਰਾਮੀਆ ਸੀ। ਦੇਸ਼ ਦੀ ਆਜ਼ਾਦੀ ਦੇ ਵਿੱਚ ਆਜ਼ਾਦੀ ਘੁਲਾਟੀਏ ਵਜੋਂ ਉਹਨੇ ਸੇਵਾ ਕੀਤੀ ਸੀ। ਗਿਆਨੀ ਜ਼ੈਲ ਸਿੰਘ ਇੱਕ ਦਿਨ ਕਹਿਣ ਲੱਗਾ, ਕਹਿੰਦਾ ਵੀ ਨਾਹਰ ਸਿਆਂ, ਆਹ ਐਪਲੀਕੇਸ਼ਨ ਦੇ ਉੱਤੇ ਦਸਤਖਤ ਕਰ ਦੇ, ਤੇਰੀ ਪੈਨਸ਼ਨ ਕਢਵਾ ਕੇ ਲਿਆਉਂਦੇ ਆ 15 ਅਗਸਤ 1947 ਤੋਂ ਲੈ ਕੇ ਅੱਜ ਤੱਕ। ਉਹਨੇ ਦਸਤਖਤ ਤਾਂ ਕਰ ਦਿੱਤੇ, ਪਰ ਮਨ ਵਿੱਚ ਸੀ ਵੀ ਐਵੇਂ ਕਹੀ ਜਾਂਦਾ, ਇਹ ਲੀਡਰ ਕਿਤੇ ਕੰਮ ਕਰਦੇ ਹੁੰਦੇ ਆ? ਇਹਨਾਂ ਦੇ ਲਾਰੇ ਤੇ ਨਾਅਰੇ ਵਧੀਆ ਹੁੰਦੇ ਤੇ ਕਾਰੇ ਥੋੜ੍ਹੀ ਵਧੀਆ ਹੁੰਦੇ ਆ। ਉਹਨੇ ਦਸਤਖਤ ਤਾਂ ਕਰਤੇ। ਗਿਆਨੀ ਜ਼ੈਲ ਸਿੰਘ ਸੱਚੀ ਉਹਦੀ ਪੈਨਸ਼ਨ ਕਢਾ ਲਿਆਇਆ, 1,88,000 ਰੁਪਈਆ ਪੈਨਸ਼ਨ ਦਾ। ਪਿੰਡ ਦੇ ਵਿੱਚ ਵੱਡਾ ਪ੍ਰੋਗਰਾਮ ਹੋਇਆ, ਬੜੇ ਬੜੇ ਮੰਤਰੀ, ਸੰਤਰੀ, ਐਮਪੀ, ਐਮਐਲਏ, ਡੀਸੀ, ਐਸਐਸਪੀ ਆਏ ਤੇ ਸਾਰਿਆਂ ਦੀ ਹਾਜ਼ਰੀ ਵਿੱਚ ਮੁੱਖ ਮੰਤਰੀ ਆਇਆ। ਮੁੱਖ ਮੰਤਰੀ ਦੇ ਸੈਕਟਰੀ ਨੇ ਸਟੇਜ ਤੇ ਅਨਾਉਂਸ ਕੀਤਾ ਤੇ ਭਾਈ ਨਾਹਰ ਸਿੰਘ ਬਰਾੜ ਨੂੰ ਬੇਨਤੀ ਆ ਭਈ ਉਹ ਆਪਣੇ ਆਜ਼ਾਦੀ ਘੁਲਾਟੀਏ ਵਜੋਂ ਜਿਹੜੀ ਪੈਨਸ਼ਨ ਹੈ 1,88,000 ਰੁਪਈਆ, ਉਹ ਆ ਕੇ ਸਟੇਜ ਤੋਂ ਲੈ ਜਾਣ। ਤੇ ਗਿਆਨੀ ਨਾਹਰ ਸਿੰਘ ਸਟੇਜ ਤੇ ਆਏ, ਉਹਨਾਂ ਨੇ ਗੱਲ ਆਖੀ, ਕਹਿਣ ਲੱਗੇ, ਸੀਐਮ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਰੁਪਈਏ ਲੈ ਕੇ ਆਏ, ਪਰ ਸਾਡੇ ਵੱਡੇ ਬਜ਼ੁਰਗ ਨੇ ਤਨਖਾਹ ਨਹੀਂ ਸੀ ਲਈ, ਸਿੱਖੀ ਮੰਗੀ ਸੀ, ਤੇ ਮੈਂ ਵੀ ਇਹ ਪੈਨਸ਼ਨ ਦੇ 1,88,000 ਲੈਣੇ ਨਹੀਂ। ਅਰਦਾਸ ਕਰੋ ਕਿ ਸਾਡੇ ਘਰ ਸਿੱਖੀ ਰਵੇ, ਅਰਦਾਸ ਕਰੋ ਸਾਡੇ ਘਰ ਸਿੱਖੀ ਰਵੇ। ਆਹ ਆ ਸਿੱਖੀ ਮੰਗਣ ਵਾਲੇ। ਅੱਜ ਸਿੱਖੀ ਦੀ ਕਦਰ ਕਿੰਨਿਆਂ ਕੁ ਲੋਕਾਂ ਨੂੰ ਹੈ? ਅੱਜ ਤੇ ਸਾਡੇ ਸਿੱਖਾਂ ਦੇ ਬੱਚੇ ਅੱਜ ਆਰੇ ਸਿੱਖਾਂ ਦੇ ਸਿਰਾਂ ਉੱਤੇ ਥੋੜ੍ਹੀ ਚੱਲਦੇ ਆ। ਅੱਜ ਆਰੇ ਸਿੱਖਾਂ ਦੀਆਂ ਜੜ੍ਹਾਂ ਵਿੱਚ ਚੱਲਦੇ ਤੇ ਚਲਾਉਣ ਵਾਲੇ ਸਾਡੇ ਆਪਣੇ ਹੀ ਆ, ਚਲਾਉਣ ਵਾਲੇ ਆਪਣੇ ਹੀ ਆ। ਇਸ ਪਾਸੇ ਵੀ ਗੱਲ ਨਹੀਂ ਲੈ ਕੇ ਜਾਂਦਾ। ਮਿੱਟੀ ਛਾਣਨ ਵਾਲੇ ਬਰਾੜ, ਉਹਨਾਂ ਦੀ ਵੀ ਗੱਲ ਕਰ ਲਈਏ। ਉਹਨਾਂ ਦੇ ਘਰ ਇੱਕ ਪੁੱਤ ਜੰਮਿਆ 1947 ਦੇ ਵਿੱਚ, ਉਹਦਾ ਨਾਂ ਰੱਖਿਆ ਉਹਨੇ ਕੁਲਦੀਪ ਸਿੰਘ ਬਰਾੜ। ਤੁਹਾਨੂੰ ਪਤਾ ਹੀ ਹੋਣਾ, 1984 ਵਿੱਚ ਜਦੋਂ ਫੌਜਾਂ ਚੜ੍ਹ ਕੇ ਆਈਆਂ ਦਰਬਾਰ ਸਾਹਿਬ ਤੇ, ਤੇ ਤਿੰਨ ਲੈਫਟੀਨੈਂਟ ਜਨਰਲ ਆਏ ਸਨ। ਇੱਕ ਦਾ ਨਾਂ ਸੀ ਕੇ ਸੁੰਦਰ ਜੀ, ਇੱਕ ਦਾ ਨਾਂ ਸੀ ਰਣਜੀਤ ਦਿਆਲ ਤੇ ਤੀਜੇ ਦਾ ਨਾਂ ਸੀ ਕੁਲਦੀਪ ਬਰਾੜ। ਤੇ ਆਹ ਆ ਕੁਲਦੀਪ ਬਰਾੜ, ਮਿੱਟੀ ਛਾਣਨ ਵਾਲੇ ਬਰਾੜਾਂ ਦੇ ਘਰ ਜੰਮਿਆ ਲਾਹਨਤੀਆ ਬੰਦਾ। ਤੇ ਦੂਜੇ ਪਾਸੇ ਸਿੱਖੀ ਮੰਗਣ ਵਾਲੇ ਬਰਾੜ, ਉਹਨਾਂ ਦੀ ਅੰਸ਼ ਵੰਸ਼ ਵੀ ਅੱਗੇ ਵਧਦੀ ਗਈ। ਮੋਗੇ ਜ਼ਿਲ੍ਹੇ ਦਾ ਪਿੰਡ ਆ, ਪਿੰਡ ਦਾ ਨਾਮ ਹੈ ਰੋਡੇ। ਰੋਡੇ ਪਿੰਡ ਵਿੱਚ ਬਾਪੂ ਜੋਗਿੰਦਰ ਸਿੰਘ ਬਰਾੜ ਰਹਿੰਦਾ ਹੈ। ਮਾਤਾ ਨਿਹਾਲ ਕੌਰ ਬਰਾੜ ਉਹਨਾਂ ਦੀ ਸਿੰਘਣੀ ਆ। ਉਹਨਾਂ ਦੇ ਘਰ ਸੱਤ ਪੁੱਤ ਜਨਮੇ। ਸੱਤਾਂ ਵਿੱਚੋਂ ਜਿਹੜਾ ਸਭ ਤੋਂ ਨਿੱਕਾ, ਉਹਦਾ ਨਾਮ ਹੈ ਜਰਨੈਲ ਸਿੰਘ ਬਰਾੜ। ਉਹ ਜਰਨੈਲ ਸਿੰਘ ਬਰਾੜ ਨੂੰ ਅੱਜ ਕੌਮ ਪਤਾ ਕੀ ਕਹਿੰਦੀ ਆ? ਉਹਨੂੰ ਦੁਨੀਆ ਇੱਕ ਨਾਮ ਨਾਲ ਯਾਦ ਕਰਦੀ ਆ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਹ ਆ ਪਿਛੋਕੜ ਸਿੱਖੀ ਮੰਗਣ ਵਾਲੇ ਤੇ ਮਿੱਟੀ ਛਾਣਨ ਵਾਲੇ ਬਰਾੜਾਂ ਦਾ, ਜਿਹੜੇ ਰੁਪਈਏ ਮੰਗੀ ਜਾਂਦੇ ਬਾਬੇ ਦੇ ਕੋਲੋਂ, ਦੌਲਤਾਂ ਹੀ ਮੰਗੀ ਜਾਂਦੇ, ਜ਼ਮੀਨਾਂ ਹੀ ਮੰਗੀ ਜਾਂਦੇ ਆ। ਉਹਨਾਂ ਦੇ ਘਰ ਕੌਣ ਜੰਮਿਆ? ਕੁਲਦੀਪ ਬਰਾੜ। ਜਿਨ੍ਹਾਂ ਨੇ ਸਿੱਖੀ ਮੰਗੀ, ਉਹਨਾਂ ਦੇ ਘਰੇ ਸੰਤ ਪੈਦਾ ਹੁੰਦੇ ਨੇ। ਦਮਦਮੀ ਟਕਸਾਲ ਦੇ ਜਥੇਦਾਰ ਬਣੇ, ਅੱਜ ਵੀ ਟਕਸਾਲ ਦੇ ਜਥੇਦਾਰ ਹੈਗੇ ਨੇ, ਕੁੰਭ ਦੇ ਮੇਲੇ ਵਿੱਚ ਚੁੱਭੀਆਂ ਮਾਰਨ ਗਏ ਹੋਏ ਨੇ। ਵਾਹਵਾ ਸਾਧ ਸੰਗਤ, ਕੁੰਭ ਦੀ ਬੜੀ ਬੇਇੱਜ਼ਤੀ ਕਰਵਾਉਂਦੇ ਨੇ ਸਾਡੇ ਆਗੂ। ਪਰਮਾਤਮਾ ਹੀ ਭਲਾ ਕਰੇ। ਸੰਤ ਕਰਤਾਰ ਸਿੰਘ ਜੀ ਵੀ ਜਾਂਦੇ ਹੁੰਦੇ ਸਨ ਕੁੰਭ ਦੇ ਮੇਲੇ 'ਚ, ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਵੀ ਜਾਂਦੇ ਸਨ, ਸੰਤ ਗੁਰਬਚਨ ਸਿੰਘ ਵੀ ਜਾਂਦੇ ਸਨ, ਪਰ ਉੱਥੇ ਜਾ ਕੇ ਨਿਰਮਲ ਅਖਾੜੇ ਵਿੱਚ ਸ਼ਬਦ ਦੀ ਕਥਾ ਕਰਕੇ ਆਉਂਦੇ ਹੁੰਦੇ ਸਨ। ਅੱਜ ਵਾਲੇ ਟਕਸਾਲ ਮੁਖੀ ਦੀ ਜਿਹੜੀ ਯਾਰੀ ਹੈ, ਉਹ ਇਕੱਲੇ ਨਿਰਮਲ ਅਖਾੜੇ ਵਾਲੇ ਬਾਬਿਆਂ ਨਾਲ ਨਹੀਂ ਹੈ, ਉਹ ਸਾਰੇ ਹੀ ਹਿੰਦੂ ਸਾਧਾਂ ਨਾਲ ਹੈ। ਸਵਾਦ ਆ ਜਾਂਦਾ ਜੇ ਉਹਨਾਂ ਦੇ ਡੇਰਿਆਂ ਵਿੱਚ ਸ਼ਬਦ ਦੀ ਕਥਾ ਕਰਕੇ ਆਉਂਦੇ। ਇਹ ਤਾਂ ਆਪ ਨਾਲ ਚੁੱਭੀਆਂ ਮਾਰਨ ਲੱਗ ਪਏ। ਦੂਜਿਆਂ ਦੇ ਧਰਮ ਸਥਾਨਾਂ ਤੇ ਜਾਣਾ ਮਾੜਾ ਨਹੀਂ ਹੈ, ਦੂਜਿਆਂ ਦੇ ਧਰਮ ਕਰਮ ਨੂੰ ਅਪਣਾ ਲੈਣਾ ਤੇ ਆਪਣੀ ਮਰਜ਼ਾਦਾ ਭੁੱਲ ਜਾਣਾ, ਇਹ ਬਹੁਤ ਵੱਡਾ ਕਲੰਕ ਆ। ਇੱਕ ਪਾਸੇ ਅਸੀਂ ਕਹਿੰਦੇ ਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬੇ ਗਏ ਵਿਪਰਨ ਕੀ ਰੀਤ। ਹੋਰ ਕੀ ਆ, ਵਿਪਰਨ ਕੀ ਰੀਤ ਨਹੀਂ ਤਾਂ ਕੀ ਆ ਇਹ? ਉਹ ਬੀੜੀਆਂ ਪੀਣ ਵਾਲੇ, ਉਹ ਸਾਰੇ ਬਾਬੇ ਉਹਨਾਂ ਦੇ ਨਾਲ ਚੁੱਭੀਆਂ ਮਾਰੀ ਜਾਂਦੇ ਨੇ। ਤੇ ਇੱਕ ਸ਼ਬਦ ਹੋਰ ਕਹਾਂ, ਉਹ ਕੁੰਭ ਦੇ ਮੇਲੇ ਵਿੱਚ 1000 ਤੋਂ ਜ਼ਿਆਦਾ ਬੰਦਾ ਮਰ ਗਿਆ, ਕਿਸੇ ਚੈਨਲ ਨੇ ਖਬਰ ਨਹੀਂ ਦਿੱਤੀ। 35 ਬੰਦਿਆਂ ਦੀ ਖਬਰ ਆਈ, ਉਹ ਵੀ ਸੋਸ਼ਲ ਮੀਡੀਆ ਤੇ। ਤੇ ਉੱਥੋਂ ਦੇ ਭੂਤੜੇ ਅੱਤਵਾਦੀਏ ਸਾਧ, ਉਹਨਾਂ ਨੇ ਉਹ ਲੋਕਾਂ ਦਾ ਕੁਟਾਪਾ ਚਾੜ੍ਹਿਆ ਜੋ ਰਹੇ ਰੱਬ ਦਾ ਨਾਂ, ਪਰ ਕਿਸੇ ਚੈਨਲ ਨੇ ਖਬਰ ਲਾਈ? ਮੈਂ ਕਹਿੰਦਾ ਹੋਲੇ ਮਹੱਲੇ ਦੇ ਉੱਤੇ ਕੋਈ ਇੱਕ ਨਿਹੰਗ ਸਿੰਘ ਕਿਸੇ ਦੇ ਚਪੇੜ ਮਾਰ ਦਿੰਦਾ ਨਾ, ਤਾਂ ਇੰਡੀਆ ਦੇ ਮੀਡੀਆ ਨੇ ਅੱਗ ਲਾਈ ਰੱਖਣੀ ਸੀ 3 ਮਹੀਨੇ ਸਾਰੇ ਦੁਨੀਆ ਦੇ ਉੱਤੇ। ਇਹ ਰਾਜ ਦਾ ਸੁੱਖ ਹੁੰਦਾ, ਜਿਨ੍ਹਾਂ ਦੇ ਕੋਲ ਰਾਜ ਹੈ, ਉਹਨਾਂ ਦੀਆਂ ਕਿਆ ਗੱਲਾਂ ਨੇ। ਉਹ ਵੀ ਮਿੱਟੀ ਛਾਣਨ ਵਾਲਿਆਂ ਨੂੰ ਪਰੋਸਦੇ ਆ ਤੇ ਸਿੱਖੀ ਮੰਗਣ ਵਾਲਿਆਂ ਦੇ ਵੈਰੀ ਬਣੇ ਪਏ ਆ। ਅੱਜ ਸਾਡੇ ਜਥੇਦਾਰ ਘੜੰਮ ਚੌਧਰੀ ਜਿਹੜੇ ਆ, ਉਹਨਾਂ ਨੂੰ ਮਹਾਰਾਜ ਸੁਮੱਤ ਬਖਸ਼ਿਸ਼ ਕਰੇ, ਆਪਣਾ ਅਕੀਦਾ ਪਹਿਚਾਣਨ ਦਾ ਬਾਬਾ ਬਲ ਬਖਸ਼ਿਸ਼ ਕਰੇ। ਆਓ ਸੁਣੋ, ਕਵਿਤਾ ਦੀ ਟੇਕ ਹੈ, ਮਿੱਟੀ ਛਾਣਨ ਵਾਲਿਆਂ ਦੇ ਘਰ ਕੌਣ ਜੰਮਿਆ ਤੇ ਸਿੱਖੀ ਮੰਗਣ ਵਾਲਿਆਂ ਦੇ ਘਰ ਕੌਣ ਆਇਆ। ਕਵਿਤਾ ਦੀ ਟੇਕ ਹੈ, ਸੰਤ ਜਰਨੈਲ ਸਿੰਘ ਜੀ, ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ।
ਦਾਨ ਸਿੰਘ ਜੀ ਦੀ, ਦਾਨ ਸਿੰਘ ਜੀ ਦੀ, ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ।
ਸੰਤ ਜਰਨੈਲ ਸਿੰਘ ਜੀ।
ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ।
ਸੁਣੋ ਜੀ ਸੁਣਾਵਾਂ ਸੱਚੀਆਂ, ਗੁਰੂ ਦਸਵੇਂ ਦੇ ਕੌਤਕ ਨਿਆਰੇ।
ਉਹਨਾਂ ਨੂੰ ਨਾ ਡੋਬ ਸਕੇ ਕੋਈ, ਸਿਰ ਸੱਚਿਆਂ ਗੁਰਾਂ ਨੇ ਤਾਰੇ।
ਸੁਣੋ ਜੀ ਸੁਣਾਵਾਂ ਸੱਚੀਆਂ, ਗੁਰੂ ਦਸਵੇਂ ਦੇ ਕੌਤਕ ਨਿਆਰੇ।
ਉਹਨਾਂ ਨੂੰ ਨਾ ਡੋਬ ਸਕੇ ਕੋਈ, ਜਿਹੜੇ ਸੱਚਿਆਂ ਗੁਰਾਂ ਨੇ ਤਾਰੇ।
ਹਰੇ ਭਰੇ ਬਾਗ ਅੱਜ ਤਾਈਂ, ਜਿਹੜੇ ਬੀਜ ਗੁਰਾਂ ਹੱਥੀਂ ਆਪ ਬੋਏ।
ਸੰਤ ਜਰਨੈਲ ਸਿੰਘ ਜੀ।
ਤਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ। ਜਿਹੜੀ ਕੁੱਲ ਗੁਰੂ ਸਾਹਿਬ ਨੇ ਆਪ ਰਹਿਮਤਾਂ ਦੇ ਨਾਲ ਵਡਿਆਈ,
ਘਟਦਾ ਨਾ ਕਦੇ ਰੁਤਬਾ, ਮਿਲੇ ਗੁਰਮਤਿ ਵਾਲੀ ਰੁਸ਼ਨਾਈ।
ਉਤੋਂ ਸਰਕਾਰ ਕੰਬਦੀ ਜਿਹਦੇ ਵੱਲ ਗੁਰੂ ਰਹਿਮਤ ਖਲੋਏ।
ਸੰਤ ਜਰਨੈਲ ਸਿੰਘ ਜੀ।
ਤਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ।
ਸੰਤ